ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਹੁਣ ਅਗਲੀ ਖਬਰ ਲੈਂਦੇ ਹਾਂ। ਅਮਰੀਕਾ 'ਚ ਭਾਰਤੀ ਵਸਤਾਂ ਤੇ 25% ਵਾਧੂ ਟੈਰਿਫ ਜਿਹੜਾ ਹੈ ਉਹ ਲਾਗੂ ਹੋ ਚੁੱਕਾ ਹੈ, ਯਾਨੀ ਕਿ ਭਾਰਤ ਨੂੰ ਕੁੱਲ 50% ਟੈਰਿਫ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਕੀ ਕਹਿਣਾ ਚਾਹੁੰਦੇ?
ਦੇਖੋ ਸਾਰਿਕਾ, ਇਹ ਪੰਜਾਬ ਦੇ ਲਈ ਵੀ ਤੇ ਹਿੰਦੁਸਤਾਨ ਲਈ ਵੀ ਬੜਾ ਵੱਡਾ ਸੈਟਬੈਕ ਹੈ। ਕਿਉਂਕਿ ਪੰਜਾਬ ਔਰ ਹਿੰਦੁਸਤਾਨ, ਖਾਸ ਕਰਕੇ ਪੰਜਾਬ ਤੋਂ, ਮੈਂ ਪੰਜਾਬ 'ਚ ਬੈਠਾ, ਪੰਜਾਬ ਦੀ ਗੱਲ ਕਰਦਾ, ਸਾਡੇ ਇੱਥੋਂ ਬਹੁਤ ਚੀਜ਼ਾਂ ਜਿਹੜੀਆਂ ਅਮਰੀਕਾ 'ਚ ਜਾਂਦੀਆਂ।
ਜੀ ਜੀ
ਜੇ ਮੰਨ ਲਓ ਹੌਜ਼ਰੀ ਆ, ਕੱਪੜਾ ਵਾ, ਲੁਧਿਆਣੇ ਤੋਂ ਬਹੁਤ ਜਾਂਦਾ, ਓਸਵਾਲ ਉੱਥੇ ਹੈਗੇ ਆ, ਮੌਂਟੀ ਕਾਰਲੋ ਉੱਥੇ ਹੈਗੇ ਆ। ਸਾਰੀਆਂ ਵੱਡੀਆਂ ਵੱਡੀਆਂ ਡਾਈਂਗ ਇੰਡਸਟਰੀਜ਼, ਜਿੰਨੀਆਂ ਮਲਟੀਨੈਸ਼ਨਲਸ ਹੈਗੀਆਂ, ਬਾਹਰਲੇ ਮੁਲਕਾਂ 'ਚ ਵੀ ਜਿਨ੍ਹਾਂ ਦਾ ਸਮਾਨ ਵਿਕਦਾ, ਉਹ ਜਿਹੜੀਆਂ ਉਹ ਲੁਧਿਆਣੇ 'ਚ ਹੈਗੀਆਂ। ਹੁਣ ਜੇ ਆਪਾਂ ਜਲੰਧਰ ਖੇਤਰ ਦੀ ਗੱਲ ਕਰੀਏ ਤੇ ਮੰਨ ਲਓ ਸਾਡੇ ਕੋਲ ਇੱਥੇ ਹੈਂਡ ਟੂਲ ਦੀ ਫੈਕਟਰੀ ਹੈ, ਮੋਟਰ ਪਾਰਟਸ ਦੀ ਫੈਕਟਰੀ ਹੈ, ਇਹ ਵੀ ਸਾਰਾ ਐਕਸਪੋਰਟ ਹੁੰਦਾ, ਅਮਰੀਕਾ 'ਚ ਜਾਂਦਾ ਕਾਫੀ ਸਮਾਨ। ਤੇ ਜੇ ਆਪਾਂ ਲਾਗੇ ਦੀ ਗੱਲ ਕਰੀਏ, ਬੱਦੀ ਹੈ, ਬੱਦੀ ਤੋਂ ਦਵਾਈਆਂ ਵੀ ਜਾਂਦੀਆਂ ਬਣ ਕੇ, ਠੀਕ ਹੈ। ਹੁਣ ਗੱਲ ਸਾਰਿਕਾ ਇਸ ਚੀਜ਼ ਦੀ ਆਉਂਦੀ ਹੈ ਕਿ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਪੰਜਾਬ ਤੋਂ ਜਦੋਂ ਐਕਸਪੋਰਟ ਹੁੰਦੀਆਂ ਤੇ ਇਹਦਾ ਨਾਲ ਪੰਜਾਬ ਦੀ ਅਰਥ ਵਿਵਸਥਾ ਚੱਲਦੀ ਆ। ਇੱਕ ਆਈਟਮ ਹੋਰ ਜਾਂਦੀ ਪੰਜਾਬ ਚੋਂ ਟਾਇਰ ਬਣ ਕੇ।
ਜੀ ਜੀ
ਟਾਇਰ ਵੀ ਅਮਰੀਕਾ ਪੰਜਾਬ ਤੋਂ ਬਣ ਕੇ ਜਾਂਦੇ, ਕਈ ਫੈਕਟਰੀਆਂ ਭੇਜਦੀਆਂ। ਕਈ ਰਾਈਸ ਫੈਕਟਰੀਆਂ ਵੀ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਬਾਸਮਤੀ ਰਾਈਸ। ਅਮਰੀਕਾ ਉਹਨੂੰ ਬਹੁਤ ਇੰਪੋਰਟ ਕਰਦਾ ਚਾਵਲ ਨੂੰ। ਉਹ ਬਾਸਮਤੀ ਜਿਹੜੀ ਆ ਉੱਥੇ ਖਾਧੀ ਜਾਂਦੀ ਆ, ਦਾਵਤ ਵਾਲੇ ਆ, ਹੋਰ ਆ, ਵੱਡੇ ਘਰਾਣੇ ਹੈਗੇ ਜਿਹੜਾ ਬਾਸਮਤੀ ਵੀ ਇੱਥੋਂ ਭੇਜਦੇ ਆ। ਹੁਣ ਉਹਦੇ ਉੱਤੇ ਟੈਰਿਫ ਲੱਗਣ ਦੇ ਨਾਲ ਇਸ ਨੂੰ ਨੁਕਸਾਨ ਤਾਂ ਹੁੰਦਾ। ਸਾਨੂੰ ਥੋੜਾ ਜਿਹਾ ਨੁਕਸਾਨ ਹੋਏਗਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨਾ, ਹੁਣ ਬਾਸਮਤੀ ਖਾਣ ਵਾਲਿਆਂ ਨੇ ਬਾਸਮਤੀ ਬੰਦ ਨਹੀਂ ਕਰ ਦੇਣੀ, ਲੇਕਿਨ ਨੁਕਸਾਨ ਕਿੱਥੇ ਹੋਏਗਾ? ਜਦੋਂ ਪੰਜਾਬ ਦੀ ਬਾਸਮਤੀ ਔਰ ਪਾਕਿਸਤਾਨ ਦੀ ਬਾਸਮਤੀ ਟਕਰਾਵੇਗੀ ਅਮਰੀਕਾ 'ਚ, ਉਦੋਂ ਨੁਕਸਾਨ ਹੋਏਗਾ। ਜਿਹੜਾ ਬਾਇਰ ਹੋਏਗਾ, ਮੰਨ ਲਓ ਵਾਲਮਾਰਟ ਹੈ, ਵਾਲਮਾਰਟ ਨੂੰ ਪੰਜਾਬ ਤੇ ਪਾਕਿਸਤਾਨ ਦੀ ਬਾਸਮਤੀ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਕਿਉਂਕਿ ਦੋਨਾਂ ਨੂੰ ਮੈਂ ਅੱਗੇ ਤੁਹਾਨੂੰ ਦੱਸ ਕੇ ਹਟਿਆ, ਸਾਡਾ ਭੂਗੋਲਿਕ ਸਟਰਕਚਰ ਇੱਕੋ ਜਿੱਕਾ, ਸਾਡੀ ਆਬੋ ਹਵਾ ਇੱਕੋ ਜਿੱਕੀ ਹੈ, ਸਾਡੀ ਜ਼ਮੀਨ ਇੱਕੋ ਜਿੱਕੀ ਹੈ, ਸਾਡੀ ਉਪਜਾਊ ਸ਼ਕਤੀ ਵੀ ਇੱਕੋ ਜਿੱਕੀ ਹੈ, ਠੀਕ ਹੈ ਨਾ।
ਜੀ ਜੀ
ਪਾਕਿਸਤਾਨ ਨੂੰ ਇਹ ਵਕਤ ਮਿਲ ਜਾਂਦਾ ਕਿ ਉਹ ਬਾਸਮਤੀ ਜ਼ਿਆਦਾ ਸੁੱਟੇਗਾ ਅਮਰੀਕਾ 'ਚ, ਉਹ ਹੁਣ ਬਾਸਮਤੀ ਰਾਈਸ ਐਕਸਪੋਰਟ ਪਾਕਿਸਤਾਨ ਦੀ ਵਧੇਗੀ। ਸਾਡਾ ਨੁਕਸਾਨ ਇੱਥੇ ਹੋਏਗਾ ਕਿ ਸਾਡੀ ਜਿਹੜੀ ਬਾਸਮਤੀ ਦੀ ਐਕਸਪੋਰਟ ਹੈਗੀ ਆ, ਸਾਨੂੰ ਅਮਰੀਕਾ ਦੀ ਜਗ੍ਹਾ ਹੋਰ ਮੁਲਕਾਂ 'ਚ ਕਰਨੀ ਪਵੇਗੀ। ਠੀਕ ਹੈ। ਹੁਣ ਜਿਨ੍ਹਾਂ ਦੇ ਕਾਰੋਬਾਰ ਵਿਚਾਰਿਆਂ ਦੇ ਲੰਬੇ ਸਮੇਂ ਤੋਂ ਸੈੱਟ ਹੈ, ਦਹਾਕਿਆਂ ਤੋਂ, ਤਿੰਨ ਤਿੰਨ ਚਾਰ ਚਾਰ ਦਹਾਕਿਆਂ ਤੋਂ ਜਿਨ੍ਹਾਂ ਨੇ ਮਿਹਨਤ ਕੀਤੀ ਹੋਈ ਆ, ਹੁਣ ਉਹਨਾਂ ਲਈ ਬੜਾ ਔਖਾ ਹੋ ਜਾਣਾ ਵੀ ਅਮਰੀਕਾ ਨੂੰ ਬਾਸਮਤੀ ਐਕਸਪੋਰਟ ਕਰਨਾ, ਕਿਉਂਕਿ ਵਾਲਮਾਰਟ ਨੇ ਤਾਂ ਇਹ ਕਹਿਣਾ ਬਈ ਸਾਨੂੰ ਜਿੱਥੋਂ ਸਸਤੀ ਮਿਲਦੀ ਹੈ ਅਸੀਂ ਤਾਂ ਉੱਥੋਂ ਲਵਾਂਗੇ। ਅੱਛਾ, ਦੋਨਾਂ ਦੀ ਫਸਲ ਇੱਕੋ ਆ, ਕੁਆਲਿਟੀ ਵੀ ਇੱਕੋ ਹੈ। ਇਹ ਨਹੀਂ ਹੈਗਾ ਪਾਕਿਸਤਾਨ ਦੀ ਕੁਆਲਿਟੀ ਜਿਹੜੀ ਬਾਸਮਤੀ ਖਰਾਬ ਹੈ, ਉੱਚ ਕੁਆਲਿਟੀ ਹੈ, ਸਾਡੇ ਨਾਲੋਂ ਵਧੀਆ ਕੁਆਲਿਟੀ ਵਾਲੀ ਹੋਵੇਗੀ ਬਾਸਮਤੀ। ਹੁਣ ਬਾਸਮਤੀ ਪਾਕਿਸਤਾਨ ਤੋਂ ਵੱਧ ਜਾਏਗੀ। ਇਦਾਂ ਹੀ ਜਿਵੇਂ ਹੁਣ ਕੱਪੜਾ ਹੈਗਾ, ਮੰਨ ਲਓ ਜੇ ਇੱਥੇ ਦੀਆਂ ਮੌਂਟੀ ਕਾਰਲੋ ਹੈ, ਹੁਣ ਇਹ ਫਰਮਾਂ ਚੁੱਕ ਕੇ ਆਪਣੇ ਆਪ ਨੂੰ ਜਾਂ ਤਾਂ ਦੁਬਈ ਜਾਂ ਮਲੇਸ਼ੀਆ ਸ਼ਿਫਟ ਕਰਨਗੇ ਆਪਣੇ ਕਾਰੋਬਾਰ, ਕਿਉਂਕਿ ਕਿਸੇ ਨੂੰ ਇਹ ਤਾਂ ਹੈ ਨਹੀਂ ਅੱਜ ਜੈਕਟ ਜਿਹੜੀ ਹੈ $100 ਦੀ ਹੈ ਕਿ ਉਹ $150 ਦੀ ਕੱਲ੍ਹ ਨੂੰ ਪਾਵੇਗਾ। ਬਾਇਰ ਘਟ ਜਾਏਗਾ ਮਾਰਕੀਟ ਚੋਂ। ਉਧਰੋਂ ਬਾਇਰ ਘਟੇਗਾ, ਜਿੱਦਾਂ ਬਾਇਰ ਘਟੇਗਾ ਫਿਰ ਉਹ ਇੰਪੋਰਟ ਵੀ ਘਟੇਗੀ ਅਮਰੀਕਾ ਦੀ। ਤੇ ਮੈਨੂੰ ਜਿੱਦਾਂ ਹੁਣ ਕਈ ਇੰਡਸਟਰੀਸਟਾਂ ਨਾਲ ਗੱਲ ਵੀ ਹੋਈ ਆ, ਉਹ ਕਹਿੰਦੇ ਭਾਜੀ ਜਿਹੜੀਆਂ ਤਾਂ ਹੈਗੀਆਂ ਮਜਬੂਰੀ ਵਾਲੀਆਂ ਚੀਜ਼ਾਂ, ਉਹ ਤਾਂ ਉਹਨਾਂ ਨੇ ਲੈਣੀਆਂ ਲੈਣੀਆਂ, ਠੀਕ ਹੈ ਨਾ, ਲੇਕਿਨ ਜਿਹੜੀਆਂ ਬਿਨਾਂ ਮਜਬੂਰੀ ਵਾਲੀਆਂ ਚੀਜ਼ਾਂ ਕੋਈ ਮਹਿੰਗੀ ਚੀਜ਼ ਨਹੀਂ ਖਰੀਦਦਾ। ਤੇ ਸਾਨੂੰ ਕਹਿੰਦੇ ਉਹਦੇ ਲਈ ਵਿਕਲਪ ਕਰਨੇ ਪੈਣੇ ਆ, ਜਾਂ ਤਾਂ ਸਾਨੂੰ ਆਪਣੀ ਇੰਡਸਟਰੀ ਜਿਹੜੀ ਆ ਆਊਟ ਆਫ ਇੰਡੀਆ ਲੈ ਕੇ ਜਾਣੀ ਪਵੇਗੀ, ਅਸੀਂ ਕਿਸੇ ਹੋਰ ਮੁਲਕ ਲੈ ਜਾਵਾਂਗੇ, ਨੇਪਾਲ ਲੈ ਜਾਵਾਂਗੇ, ਸ਼੍ਰੀਲੰਕਾ ਲੈ ਜਾਵਾਂਗੇ, ਬੰਗਲਾਦੇਸ਼ ਲੈ ਜਾਵਾਂਗੇ, ਛੋਟੇ ਦੇਸ਼ਾਂ 'ਚ ਲੈ ਜਾਵਾਂਗੇ ਜਿਸ ਦੇਸ਼ਾਂ ਦੇ ਉੱਤੇ ਉਹਨਾਂ ਦੀ ਜ਼ਿਆਦਾ ਟੈਰਿਫ ਨਹੀਂ ਲੱਗਾ ਹੋਇਆ, 10% ਹੋਏਗਾ, 15% ਹੋਏਗਾ। ਨੇਪਾਲ ਤੇ ਮੈਨੂੰ ਲੱਗਦਾ ਬਹੁਤ ਥੋੜ੍ਹਾ ਜਿਹਾ ਟੈਰਿਫ ਹੈ, ਦੁਬਈ ਤੇ ਵੀ ਬਹੁਤ ਘੱਟ ਹੈ ਕੁਝ ਦੁਬਈ ਸ਼ਿਫਟ ਕਰ ਲੈਣਗੇ। ਸੋ ਇਸ ਕਰਕੇ ਇਹ ਜਿਹੜਾ ਸੈਟਬੈਕ ਹੈਗਾ, ਮੈਂ ਖਾਸ ਕਰਕੇ ਕਹਿੰਦਾ ਪੰਜਾਬ ਲਈ ਬਹੁਤ ਹੈ। ਹੁਣ ਸਾਡੇ ਇੱਥੇ ਮੰਨ ਲਓ ਹੈਂਡ ਟੂਲ ਹੈ, 1300 ਕਰੋੜ ਰੁਪਏ ਦੀ ਐਕਸਪੋਰਟ ਹੈ ਇਹਦੀ ਹੈਂਡ ਟੂਲ ਦੀ ਅਮਰੀਕਾ ਨੂੰ। ਹੁਣ ਉਹ ਹੈਂਡ ਟੂਲ 1300 ਕਰੋੜ ਰੁਪਏ ਦੀ ਤੁਸੀਂ ਹੈਂਡ ਟੂਲ ਜਿਹੜਾ ਇੱਥੋਂ ਜਾਣਾ ਹੈ ਅਮਰੀਕਾ ਨੇ, ਹੁਣ ਉਹ ਹੈਂਡ ਟੂਲ ਮਹਿੰਗਾ ਤਾਂ ਲੈਣਾ ਨਹੀਂ ਬਈ, ਇਹ ਤਾਂ ਹੈ ਨਹੀਂਗਾ ਕਿ 100 ਰੁਪਏ ਵਾਲਾ ਰੈਂਚ ਉਹ $150 ਦਾ ਖਰੀਦਣਗੇ। ਉਹ ਉਹਦੇ ਲਈ ਵਿਕਲਪ ਤਲਾਸ਼ਿਆ ਜਾਊਗਾ। ਹੁਣ ਜਾਂ ਤਾਂ ਇਹ ਇੱਥੋਂ ਬਣਾ ਕੇ ਆਪਣੇ ਦੁਬਈ ਆਫਿਸ ਭੇਜਣਗੇ, ਦੁਬਈ 'ਚ ਆਪਣਾ ਉੱਥੇ ਸਟੋਰ ਕਰਨਗੇ, ਦੁਬਈ ਤੋਂ ਅੱਗੇ ਕਰਨਗੇ। ਯਾਨੀ ਇੱਥੇ ਦੇ ਵਪਾਰੀਆਂ ਲਈ ਬੜੀ ਮੁਸ਼ਕਲ ਆ ਗਈ ਆ, ਇੱਥੇ ਦੇ ਰੋਜ਼ਗਾਰ ਨੂੰ ਸੱਟ ਵੱਜੀ ਆ, ਠੀਕ ਹੈ ਨਾ, ਰੋਜ਼ਗਾਰ ਤੇ ਸੱਟ ਵੱਜੀ ਆ।
ਜੀ ਬਿਲਕੁਲ। ਰੋਜ਼ਗਾਰ ਦੇ ਮੌਕੇ ਜਿਹੜੇ
ਸੋ ਇਸ ਕਰਕੇ ਹਜੇ ਹਿੰਦੁਸਤਾਨ ਸਰਕਾਰ ਵੱਲੋਂ ਕੋਈ ਇਹਨਾਂ ਲਈ, ਮੈਂ ਤਾਂ ਇਹ ਕਹਿੰਦਾ ਕਿ ਮੇਰੀ ਤਾਂ ਆਪਣੀ ਇੱਕ ਰਾਏ ਸੀਗੀ ਕਿ ਇਹ ਜਿਹੜੀ ਇੰਡਸਟਰੀ ਇਫੈਕਟ ਹੋਈ ਆ, ਇਹਨਾਂ ਦੀ ਡੋਮੈਸਟਿਕ ਸੇਲ ਵਧਵਾਈ ਜਾਵੇ ਕਿਸੇ ਤਰੀਕੇ। ਹਿੰਦੁਸਤਾਨ ਸਰਕਾਰ ਇਸ ਚੀਜ਼ ਤੋਂ ਉਪਰਾਲਾ ਕਰੇ। ਜੇ ਅੱਜ ਹੈਂਡ ਟੂਲ ਇੰਡਸਟਰੀ ਇਫੈਕਟ ਹੋਈ ਆ, ਹੈਂਡ ਟੂਲ ਬਾਹਰੋਂ ਮੰਗਵਾਉਣਾ ਬੰਦ ਕਰ ਦਿਓ ਪੂਰੇ ਵਰਲਡ ਵਾਈਡ ਵੀ ਬਾਹਰੋਂ ਨਹੀਂ ਆਊਗਾ ਹੈਂਡ ਟੂਲ, ਇੰਡੀਆ ਦੀ ਡੋਮੈਸਟਿਕ ਸੇਲ ਵਧਾਓ। ਜੇ ਲੱਗਿਆ ਕੱਪੜੇ ਦੀ ਇੰਡਸਟਰੀ ਇਫੈਕਟ ਹੋਈ ਆ, ਉਹਨੂੰ ਕਹੋ ਜੀ ਬਾਹਰਲੀਆਂ ਕੰਟਰੀਆਂ ਦਾ ਕੱਪੜਾ ਇੰਡੀਆ 'ਚ ਨਹੀਂ ਹੋਊਗਾ ਕੋਈ ਵੀ। ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਲਿਆਂਦੇ ਨਾ ਟੈਚੀ ਭਰ ਭਰ, ਉਹਨਾਂ ਨੂੰ ਕਹੋ ਜੀ ਉੱਥੇ ਕੱਪੜੇ ਨਹੀਂ ਅਲਾਊਡ ਹੈਗੇ। ਇੱਥੇ ਦੀ ਡੋਮੈਸਟਿਕ ਸੇਲ ਵੱਧ ਜਾਊਗੀ।
ਬਿਲਕੁਲ।
ਠੀਕ ਹੈ, ਇਹ ਇੰਡੀਆ ਨੂੰ ਵੀ ਕੜੇ ਸਟੈਪ ਜਿਹੜੇ ਆ ਚੱਕਣੇ ਪੈਣਗੇ, ਫਿਰ ਜਾ ਕੇ ਇੰਡੀਆ ਜਿਹੜਾ ਹੁਣ ਮੰਨ ਲਓ ਅਸੀਂ ਦੁਬਈ ਜਾਂਦੇ, ਦੁਬਈ ਤੋਂ ਸ਼ਾਪਿੰਗ ਕਰਕੇ ਆਉਂਦੇ ਆ, ਲੋਕ ਕੱਪੜੇ ਭਰ ਭਰ ਕੇ ਟੈਚੀ ਲਿਆਂਦੇ ਆ, ਬੰਦ ਕਰ ਦਿਓ ਬਈ ਕੋਈ ਕੱਪੜਾ ਅਲਾਊਡ ਨਹੀਂ ਹੋਊਗਾ, ਨਵਾਂ ਜੇ ਕੱਪੜਾ ਕੋਈ ਅਲਾਊਡ ਨਹੀਂ ਹੋਊਗਾ, ਟੈਗ ਵਾਲਾ ਕੱਪੜਾ ਨਹੀਂ ਅਲਾਊਡ ਹੋਊਗਾ, ਜਿਹੜਾ ਪਾਇਆ ਠੀਕ ਆ, ਜਿਹੜੇ ਤੁਹਾਡੇ ਪੰਜ ਸੂਟ ਠੀਕ ਆ, ਬ੍ਰਾਂਡ ਨਿਊ ਅਲਾਊਡ ਬੰਦ ਕਰ ਦੇਣਗੇ, ਇੰਡੀਆ ਦੀ ਡੋਮੈਸਟਿਕ ਸੇਲ ਵੱਧ ਜੂਗੀ ਤੇ ਫਿਰ ਇੰਡੀਆ ਸਰਵਾਈਵ ਕਰ ਸਕਦਾ।
ਜੀ ਬਿਲਕੁਲ ਬਿਲਕੁਲ। ਸੋ ਵੱਖ-ਵੱਖ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਕਰਦੇ ਹਾਂ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।